ਸਤਿ ਸ਼੍ਰੀ ਅਕਾਲ ਕਿਸਾਨ ਭਰਾਓ, ਸਵਾਗਤ ਕਰਦੇ ਆ ਕਾਕਾ ਜੀ ਸੋਲਰ Ganesh Tubewell Store ਤੋਂ, ਮੰਡੀ ਡੱਬਵਾਲੀ ਤੋਂ ਜੀ। ਪਿੰਡ ਪਹੁੰਚਿਆ ਜੀ ਫੁੱਲੋ ਮਿੱਠੀ ਵਿਖੇ, ਜਿੱਥੇ ਕਿ ਆਪਣੇ ਕਿਸਾਨ ਭਰਾ ਪੁਰਸ਼ੋਤਮ ਸ਼ਰਮਾ ਜੀ ਦੇ 5 HP ਦਾ ਸਮਰਸੀਬਲ ਕਨੈਕਸ਼ਨ ਲਗਾਇਆ ਹੋਇਆ ਜੀ। ਤਾਂ ਤੁਸੀਂ ਦੇਖ ਸਕਦੇ ਹੋ ਕਿੱਡਾ ਸੋਹਣਾ 4 ਇੰਚ ਫੁੱਲ ਪ੍ਰੈਸ਼ਰ ਦਾ ਪਾਣੀ ਬਣਿਆ ਆ। ਵਾਟਰ ਲੈਵਲ ਹੈਗਾ ਜੀ 25 ਤੋਂ 28 ਕੁ ਫੁੱਟ ਤੇ। ਤਾਂ ਤੁਸੀਂ ਪਾਣੀ ਦੇਖ ਸਕਦੇ ਹੋ ਕਿੰਨਾ ਫੁੱਲ ਪ੍ਰੈਸ਼ਰ ਦਾ 4 ਇੰਚੀ ਪਾਣੀ ਬਣਿਆ ਹੋਇਆ ਜੀ। ਇਹ ਹੁੰਦਾ ਜੀ ਇੱਕ ਅਸਲ ਇਮਾਨਦਾਰ ਸੋਲਰ ਲਾਇਆ ਹੈ, ਜੋ ਕਿ ਕਿਸਾਨ ਭਰਾ ਦੀ ਜ਼ਰੂਰਤ ਨੂੰ ਦੇਖ ਕੇ ਲੰਮਾ ਸਮਾਂ ਚੱਲਣ ਵਾਲਾ ਜੀ। ਸਰਤਾਜ ਮਾਡਲ ਆ ਜੀ ਸਾਡਾ ਇਹ, ਬਿਲਕੁਲ ਫਰੈਸ਼ ਪੈਨਲ ਲੱਗੇ ਹੋਏ ਜੀ। ਤੇ ਬਾਕੀ ਆਪਾਂ ਮਿਲਦੇ ਹਾਂ ਜੀ ਸ਼ਰਮਾ ਜੀ ਨਾਲ, ਦੇਣਗੇ ਜਾਣਕਾਰੀ ਉਹਨਾਂ ਨੂੰ ਆਪਣੇ ਕਦੋਂ ਕੀਤਾ ਆ ਕੰਮ ਕਿਸ ਤਰ੍ਹਾਂ ਦਾ ਲੱਗਿਆ ਜੀ। ਬੜਾ ਮਨ ਖੁਸ਼ ਹੈ ਜੀ, ਆਏ ਆਂਗੇ, ਮਿਲੇ ਆਂਗੇ, ਪਾਣੀ ਦੇਖਿਆ ਜੀ। ਇੱਕ ਕਿਸਾਨ ਭਰਾਓ ਪਾਣੀ ਦੀ ਧਾਰ ਨੂੰ ਨਾ ਦੇਖਦੇ ਹੋਏ ਅਸਲ ਸਮਾਨ ਦੇਖੋ ਜੀ, ਜੋ ਆਪਣੇ ਇੱਕ ਲੰਮਾ ਸਮਾਂ ਚੱਲਣ ਵਾਲਾ ਹੈ। ਸਸਤਾ ਨਾ ਦੇਖ ਕੇ ਇੱਕ ਚੰਗਾ ਟਿਕਾਊ ਤੇ ਬਜਟ ਸਮਾਨ, ਜੋ ਆਪਣੇ ਬਜਟ ਦਾ ਸਮਾਨ ਲਵਾਓ ਤਾਂ ਜੋ ਆਪਣੇ ਖੇਤ ਵਿੱਚ ਲੰਮਾ ਸਮਾਂ ਚੱਲ ਸਕੇ ਜੀ। ਬੋਰ ਵੀ ਆਪਣੀ ਦੁਕਾਨ ਕੰਨੀਓਂ ਕੀਤਾ ਜਾਂਦਾ ਜੀ, ਬਿਲਕੁਲ ਨਵਾਂ ਬੋਰ ਕੀਤਾ ਹੋਇਆ ਜੀ, ਸਮਰਸੀਬਲ ਮੋਟਰ ਪਾਈ ਹੋਈ ਹੈ ਜੀ। ਆਓ ਮਿਲਾਂਗੇ ਸ਼ਰਮਾ ਜੀ ਨਾਲ, ਲੱਗੇ ਜਾਣਕਾਰੀ ਉਹਨਾਂ ਤੋਂ ਕਿਸ ਤਰ੍ਹਾਂ ਦਾ ਲੱਗਿਆ ਆਪਣਾ ਕੀਤਾ ਹੋਇਆ ਕੰਮ, ਦੇਣਗੇ ਆਪਦੀ ਜ਼ੁਬਾਨੀ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਦੱਸੋਗੇ ਆਪਦਾ ਨਾਮ ਪਤਾ, ਜਾਣਕਾਰੀ ਦਿਓਗੇ ਜੀ?
ਮੇਰਾ ਨਾਮ ਪਰਮਜੀਤ ਜੀ, ਪਿੰਡ ਫੁੱਲੋ ਮਿੱਠੀ ਜੀ। ਕਾਕਾ ਡੱਬਵਾਲੀ ਤੋਂ ਸਟੋਰ ਤੋਂ ਇਹ ਮੋਟਰ ਲਵਾਈ ਹੈ ਜੀ।
ਠੀਕ ਹੈ ਜੀ।
ਹੋਰ ਮੋਟਰਾਂ ਵੀ ਆਸੇ-ਪਾਸੇ ਦੇਖੀਆਂ, ਪਰ ਇਹ ਮੋਟਰ ਦਾ ਸਮਾਨ ਵਧੀਆ ਲੱਗਿਆ ਜੀ ਸਾਨੂੰ, ਵਧੀਆ ਲੱਗ ਕਰਕੇ ਅਸੀਂ ਲਵਾਈ ਹੈ ਜੀ ਇਹ।
ਹਾਂਜੀ,
ਤੇ ਪਾਣੀ 4 ਇੰਚੀ ਹੈ, ਬਹੁਤ ਵਧੀਆ ਪਾਣੀ ਹੈ,
ਪੂਰਾ ਫੁੱਲ ਪ੍ਰੈਸ਼ਰ ਦਾ ਪਾਣੀ ਹੈ ਜੀ।
ਹਾਂ, ਫੁੱਲ ਪ੍ਰੈਸ਼ਰ ਦਾ ਪਾਣੀ ਹੈ ਜੀ।
ਤੇ ਮਨ ਖੁਸ਼ ਹੈ ਜੀ ਪੂਰਾ ਤੁਹਾਡਾ?
ਮਨ ਖੁਸ਼ ਹੈ ਜੀ ਪੂਰਾ ਜੀ।
ਬਾਗੋ ਬਾਗ ਹੈ ਜੀ।
ਬਾਗ ਜੀ, ਲੋਕਾਂ ਨੂੰ ਵੀ ਕਹਿਣਾ ਜੀ ਡੱਬਵਾਲੀ ਤੋਂ ਲਓ, ਉਹ ਜਾ ਕੇ ਸੰਪਰਕ ਕਰੋ ਜੀ।
ਕਾਕਾ ਜੀ ਸੋਲਰ ਤੇ ਜੀ।
ਕਾਕਾ, ਹਾਂ, ਕਾਕਾ ਸੋਲਰ ਜੀ, ਡੱਬਵਾਲੀ ਜੀ।
ਠੀਕ ਹੈ ਜੀ। ਤੇ ਤੁਸੀਂ ਪਿੰਡ 'ਚ ਹੋਰ ਸਾਡੀਆਂ ਮੋਟਰਾਂ ਲੱਗੀਆਂ ਪਹਿਲਾਂ ਵੇਖੀਆਂ ਜੀ, ਤੇ ਸਾਰਿਆਂ ਤੋਂ ਵੇਖ ਕੇ ਮਨ ਖੁਸ਼ ਹੋਇਆ ਫੇਰ ਹੀ ਲਵਾਈ ਜੀ।
ਬਹੁਤ ਲੱਗੇ ਜੀ, ਬਹੁਤ ਲੱਗੀਆਂ ਜੀ, ਦੇਖੀਆਂ ਦੇਖ। ਹਾਂ ਹਾਂ ਜੀ, ਹਾਂ, ਫੇਰ ਲਵਾਈ ਹੈ ਜੀ, ਫੇਰ ਲਵਾਈ ਹੈ ਜੀ।
ਪਰਿਵਾਰ ਖੁਸ਼ ਹੈ ਜੀ?
ਸਾਰਾ ਖੁਸ਼ ਹੈ ਜੀ, ਸਾਰਾ ਖੁਸ਼ ਬਹੁਤ।
ਤੇ ਹੋਰ ਆਂਢ ਗੁਆਂਢ ਦੇ ਆ ਕੇ ਵੇਖੇ ਹੋਏ ਆਪਣੀ ਮੋਟਰ ਉਹਨਾਂ ਨੇ ਕੁਝ ਪੁੱਛਦੇ ਆ ਤੁਹਾਡੇ ਤੋਂ ਜੀ?
ਸਭ ਦੇਖ ਕੇ ਗਏ ਆ ਜੀ, ਪੁੱਛ ਕੇ ਗਏ ਆ। ਮੋਟਰਾਂ ਹੋਰ ਵੀ ਗਈਆਂ, ਉਦੋਂ ਬਾਅਦ ਚ ਵੀ ਡੱਬਵਾਲੀ ਬਹੁਤ ਗਏ ਆ ਜੀ।
ਠੀਕ ਹੈ ਜੀ, ਇਹਨੂੰ ਵੇਖ ਕੇ ਹੀ ਆਪਣੇ ਦੇ ਤੇ ਚੰਗਾ ਕਿਹਾ ਸਾਰਿਆਂ ਨੇ ਜੀ।
ਹਾਂ ਹਾਂ ਹਾਂ, ਦੇਖ ਕੇ ਗਏ, ਸਾਰਿਆਂ ਨੂੰ ਚੰਗਾ ਕਿਹਾ ਜੀ।
ਤੇ ਕਹੇ ਇਹ ਅਸਲ 'ਚ ਇੱਕ ਆਪਣਾ ਲੰਮਾ ਸਮਾਂ ਚੱਲਣ ਵਾਲਾ ਆਪਣਾ ਇਹ ਸਮਾਨ ਹੈ ਜੀ। ਆਪਾਂ ਪਾਣੀ ਦੀ ਧਾਰ ਨੂੰ ਵੇਖ ਕੇ ਨਾ ਕਿਸਾਨ ਭਰਾਓ ਲਵਾਓ ਮੋਟਰਾਂ ਕਦੇ।
ਨਹੀਂ ਜੀ, ਪੈਸੇ ਸਾਡੇ ਲੱਗਿਆ ਯਾਦ ਹੀ ਨਹੀਂ ਆਉਂਦਾ ਜੀ, ਇਹ ਪੈਸਾ ਲੱਗਿਆ ਪਿਆ ਵੀ ਕੋਈ ਯਾਦ ਨਹੀਂ, ਪ੍ਰੋਬਲਮ ਹੀ ਨਹੀਂ ਆਉਂਦੀ ਜੀ।
ਹਾਂ, ਇਹ ਪੈਸਾ ਯਾਦ ਹੀ ਨਹੀਂ ਆ, ਆਪਣੇ ਪਾਣੀ ਬਣ ਗਿਆ।
ਹਾਂ ਹਾਂ, ਨਹੀਂ ਜਾ,
ਵੇਖੋ ਜੀ, ਖੇਤ 'ਚ ਪਾਣੀ ਜ਼ਰੂਰਤ ਆ ਸਭ ਤੋਂ।
ਹਾਂ, ਪਾਣੀ ਹੈ, ਪਾਣੀ ਬਹੁਤ ਬਣ ਗਿਆ ਜੀ।
ਉਹ ਕਹਿੰਦੇ ਨੇ ਕਹਾਵਤ ਹੈ ਜੀ, ਸਸਤਾ ਰੋਵੇ ਬਾਰ-ਬਾਰ ਤੇ ਮਹਿੰਗਾ ਰੋਵੇ ਇੱਕ ਵਾਰ।
ਹਾਂ, ਆਹ ਬਥੇਰੇ ਕਹੇ ਸੀ, ਪਰ ਨਹੀਂ ਸਾਡੇ ਫਿੱਟ, ਜਦੋਂ ਅਸੀਂ ਵੀ ਦੇਖੀਆਂ ਸਾਡੇ ਫਿੱਟ ਆ ਗਿਆ ਸੀ ਜੀ, ਨਾਲ ਦੀ ਨਾਲ ਚੱਕ ਲੈਂਦਾ ਸਮਾਨ, ਨਾਲ ਦੀ ਨਾਲ
ਨਾਲ ਦੀ ਨਾਲ ਚੱਕ ਵਾਅਦਾ ਕੀਤਾ ਸੀ ਜਿਹੜਾ ਆਪਣੇ ਕਾਕਾ ਜੀ ਬਾਊ ਨੇ, ਖਰਾ ਉਤਰੇ ਨੇ ਉੱਤੇ ਜੀ?
ਹਾਂ, ਪੂਰਾ ਪੂਰਾ ਜੀ, ਵਧੀਆ ਉਹ
ਚਲੋ, ਬਹੁਤ ਵਧੀਆ, ਧੰਨਵਾਦ ਤੁਹਾਡਾ ਜੀ। ਬਾਕੀ ਕਿਸਾਨ ਭਰਾਵੋ, ਜਿਸ ਤਰ੍ਹਾਂ ਤੁਸੀਂ ਆਪਣੇ ਜ਼ਬਾਨੀ ਸੁਣੇ, ਅੰਕਲ ਜੀ ਨੇ ਦੱਸਿਆ ਜੀ, ਇੱਕ ਵਾਰ Ganesh Tubewell Store ਤੇ ਮੰਡੀ ਡੱਬਵਾਲੀ ਕਾਕਾ ਜੀ ਸੋਲਰ ਤੇ ਆਓ, ਤਾਂ ਜੋ ਤੁਹਾਨੂੰ ਵੀ ਇੱਕ ਬਿਹਤਰ ਚੰਗਾ ਸਮਾਨ ਦੇਗੇ, ਤੁਹਾਡੇ ਵੀ ਜੋ ਖੇਤ ਵਿੱਚ ਲੰਮਾ ਸਮਾਂ ਚੱਲਣ ਵਾਲਾ ਸਮਾਨ ਦੇਗੇ ਜੀ। ਸਸਤੇ ਮਗਰ ਨਾ ਜਾ ਕੇ ਇੱਕ ਚੰਗਾ ਕਿਫਾਇਤੀ ਤੇ ਆਜੇ ਬਾਈਕ ਦਾ ਸਮਾਨ ਲਵਾਓ ਕਿਸਾਨ ਭਰਾਓ। ਇੱਕ ਧਾਰ ਨੂੰ ਦੇਖ ਕੇ ਨਾ ਕਦੇ ਵੀ ਜਾਓ ਵੀ ਸਾਨੂੰ ਸਸਤਾ ਮਿਲ ਰਿਹਾ ਹੈਗਾ। ਜੇ ਇੱਕ ਸਾਡੇ ਸਕਰੀਨ ਤੇ ਜੋ ਨੰਬਰ ਚੱਲ ਰਿਹਾ, ਉਹਨਾਂ ਤੇ ਸੰਪਰਕ ਕਰਕੇ ਆਓ। ਆਓ, ਤੁਹਾਨੂੰ ਜਾਣਕਾਰੀ ਦੇਗੇ ਅਸਲੀ ਤੇ ਸਸਤੇ ਤੋਂ ਤੇ ਚੰਗੇ ਸਮਾਨ ਬਾਰੇ। ਤਾਂ ਮਿਲਦੇ ਹਾਂ ਕਿਸਾਨ ਭਰਾ ਅਗਲੀਆਂ ਮੋਟਰਾਂ ਤੇ। ਧੰਨਵਾਦ ਜੀ।